ਮੈਂ ਜੀ ਸੁਨੀਤਾ ਗਰਗ, Garg Typhiod Clinic ਤੋਂ। ਸਾਰੇ ਭੈਣ ਭਾਈਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਅੱਜ ਤੁਹਾਨੂੰ ਦੱਸਦੀ ਹਾਂ, ਜਿਵੇਂ ਗਰਮੀਆਂ ਆ ਗਈਆਂ, ਗਰਮੀਆਂ ਦੇ ਵਿੱਚ ਨਾ ਕੀ ਆ ਵੀ ਸਿਰ ਬਹੁਤ ਮੱਚਦਾ, ਗਰਮੀ ਜ਼ਿਆਦਾ ਮੰਨਦਾ, ਪੈਰਾਂ ਦੀਆਂ ਤਲੀਆਂ ਮੱਚਦੀਆਂ ਨੇ, ਕਹਿਣਗੇ ਵੀ ਇੰਨਾ ਸੇਕ ਮਾਰਦਾ ਪੈਰਾਂ ਦੀਆਂ ਤਲੀਆਂ 'ਚੋਂ। ਇਹ ਕਿਉਂ ਹੁੰਦਾ ਜੀ? ਜਦੋਂ ਆਪਾਂ ਪਾਣੀ ਘੱਟ ਪੀਂਦੇ ਹਾਂ, ਗਰਮ ਚੀਜ਼ਾਂ ਖਾਧੀਆਂ ਜਾਂਦੀਆਂ ਨੇ, ਠੀਕ ਆ, ਜਾਂ ਤਲੀ ਹੋਈ ਚੀਜ਼ ਖਾਧੀ ਜਾਂਦੀ ਆ, ਜਾਂ ਮਿਰਚ ਮਸਾਲੇ ਖਾਧੇ ਜਾਂਦੇ ਆ, ਇਹਦੇ ਕਰਕੇ ਹੋ ਜਾਂਦਾ। ਇਹਦੇ ਵਾਸਤੇ ਕੀ ਆ, ਆਪਾਂ ਨੂੰ ਪਾਣੀ ਵੱਧ ਤੋਂ ਵੱਧ ਪੀਣਾ, ਨਿੰਬੂ ਪਾਣੀ ਪੀਣਾ, ਜਿਵੇਂ ਗੂੰਦ ਕਤੀਰਾ ਉਹ ਰਾਤ ਨੂੰ ਭਿਉਂ ਦੇਣਾ, ਸਵੇਰੇ ਸ਼ਿਕੰਜਵੀ 'ਚ ਪਾ ਕੇ ਲੈ ਲਓ, ਦੁੱਧ 'ਚ ਪਾ ਕੇ ਲੈ ਲਓ, ਠੀਕ ਆ। ਬਾਕੀ ਨਿੰਬੂ ਪਾਣੀ ਪੀਓ ਅਤੇ ਮਿਰਚ ਮਸਾਲੇ ਤੋਂ ਪਰਹੇਜ਼ ਥੋੜ੍ਹਾ ਜਿਹਾ ਰੱਖੋ। ਬਾਕੀ ਕੀ ਆ, ਜਿਵੇਂ ਤਲੀਆਂ ਜ਼ਿਆਦਾ ਵੀ ਫਿਰ ਵੀ ਮੱਚਦੀਆਂ ਨੇਗੀਆਂ, ਰਾਤ ਨੂੰ ਆ ਜਾਂ ਸਵੇਰੇ ਆ, ਦੋ ਵਾਰੀ ਕਰ ਲਓ। ਦੇਸੀ ਘਿਓ ਲੈ ਲਓ ਜਾਂ ਮਤਲਬ ਕਿ ਸਰ੍ਹੋਂ ਦਾ ਤੇਲ, ਨਾਰੀਅਲ ਦਾ ਤੇਲ ਲੈ ਲਓ, ਕੁਛ ਵੀ ਲੈ ਲਓ ਤਿੰਨਾਂ ਦੀ ਚੀਜ਼ਾਂ 'ਚੋਂ। ਤਾਂ ਉਹਦੇ ਪੈਰਾਂ ਦੀਆਂ ਤਲੀਆਂ 'ਤੇ ਮਸਾਜ ਕਰਨੀ ਆ ਪੂਰੀ, ਉਂਗਲਾਂ ਨੂੰ ਪੂਰੀ ਜਿਵੇਂ ਮਤਲਬ ਕਿ ਇਸ ਤਰ੍ਹਾਂ ਕਰਨਾ, ਦਬਾਉਣਾ, 10-10 ਮਿੰਟ ਲਾਉਣੇ ਆ, ਆਪਣਾ ਚੰਗੀ ਤਰ੍ਹਾਂ ਮਾਲਿਸ਼ ਕਰਨੀ ਆ। ਇਹ ਚੀਜ਼ਾਂ ਤੁਸੀਂ ਅਪਣਾਓ, ਇਹਨਾਂ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ। ਬਾਕੀ ਫਿਰ ਵੀ ਤੁਹਾਨੂੰ ਜੇ ਜ਼ਰੂਰਤ ਪਈ ਆ ਤਾਂ ਤੁਸੀਂ ਆਪਣਾ Garg Typhiod Clinic 'ਚ ਆ ਕੇ ਮਿਲ ਸਕਦੇ ਹੋ।